ਸਿਰਫ ਇੱਕ ਭੇਡ ਚਾਲ ਸੀ ਬਾਹਰ ਜਾਣ ਦੀ ਕਿ ਫਲਾਣਾ ਬਾਹਰ ਗਿਆ ਆ, ਉਹ ਇੱਦਾਂ ਰਹਿੰਦਾ ਉੱਥੇ। England ਜਾ ਕੇ ਇੱਕ ਦੋ ਦਿਨ ਉੱਥੇ ਰੁਕਿਆ, ਫਿਰ ਜਿਹੜੇ ਰਿਸ਼ਤੇਦਾਰਾਂ ਨੇ ਖੜਿਆ ਸੀ ਉਹ ਵੀ ਇੰਡੀਆ ਆ ਕੇ ਮੈਂ ਆਪਣੇ ਜੋ ਘਰ ਦੇ ਹਾਲਾਤ ਦੇਖੇ ਉਹ ਦੱਸਣਯੋਗ ਨਹੀਂ ਹੈਗੇ। ਤਾਨੇ ਮਿਹਣੇ ਆਪਣੇ ਜਿਹੜੇ ਆ ਪੂਰੇ ਜ਼ੋਰਾਂ ਤੇ ਰੱਖੇ। ਕਦੇ ਉਹਨਾਂ ਕਹਿਣਾ ਇਹ ਕੱਛੀਆਂ ਬਨੈਣਾਂ ਵੇਚਣ ਲੱਗ ਪਿਆ। ਬੜਾ ਦੁੱਖ ਲੱਗਾ ਕਿ ਸਾਡਾ ਬਾਹਰ ਜਾਣ ਦਾ, ਕਮਾਈਆਂ ਕਰਨ ਦਾ ਕੀ ਫਾਇਦਾ ਆ ਜੇ ਮਗਰੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Harpal Chahal, founder and C E O of Visaland Immigration ਅਤੇ ਹੋਟਲ ਚਾਹਲ ਰੈਜ਼ੀਡੈਂਸੀ। ਇੱਕ ਬੜੇ ਹੀ ਸਧਾਰਨ ਅਤੇ ਖੇਤੀਬਾੜੀ ਵਾਲੇ ਪਰਿਵਾਰ ਦੇ ਨਾਲ ਸੰਬੰਧਿਤ ਰੱਖਦਾ ਹਾਂ ਜੀ, ਤੇ ਵਧੀਆ education ਸਾਨੂੰ ਸਾਡੇ ਪਿਤਾ ਨੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਸ਼ਰਾਰਤਾਂ ਕਰਦੇ ਹਾਂ, ਪੜ੍ਹਾਈ ਵੱਲ ਘੱਟ ਧਿਆਨ ਦੇਣਾ, ਗਲਤ ਆਦਤਾਂ ਵੱਲ ਜ਼ਿਆਦਾ ਧਿਆਨ ਸੀ, ਗੁੱਡੀਆਂ ਉਡਾਉਣੀਆਂ ਹੋਰ ਖੇਡਾਂ ਖੇਡਣੀਆਂ, ਉਹਦੇ ਵੱਲ ਜ਼ਿਆਦਾ ਧਿਆਨ, ਪੜ੍ਹਾਈ ਵੱਲ ਜਿਹੜਾ ਸਾਡਾ ਬਹੁਤ ਘੱਟ ਰੁਝਾਨ ਸੀ। ਕਰਦੇ ਕਰਾਉਂਦੇ ਇੱਦਾਂ ਹੀ ਅਸੀਂ ਆਪਣੀ ਬਾਰ੍ਹਵੀਂ ਦੀ ਸਿੱਖਿਆ ਜਿਹੜੀ ਆ ਪੂਰੀ ਕੀਤੀ। ਫਿਰ ਮਨ ਦੇ ਵਿੱਚ ਆਇਆ ਕਿ ਇੰਡੀਆ ਦੇ ਵਿੱਚ ਕੋਈ ਕੰਮਕਾਰ ਨਹੀਂ ਹੈਗਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਸਫਲ ਬਿਜ਼ਨਸਮੈਨ ਨਹੀਂ ਹੈਗਾ ਸੀ, ਕੋਈ ਵੀ ਇੱਦਾਂ ਦਾ ਜਿਹੜਾ ਆ ਐਗਜ਼ਾਮਪਲ ਨਹੀਂ ਹੈਗੀ ਸੀ ਸਾਡੇ ਕੋਲ, ਕੋਈ ਵੀ ਇੱਦਾਂ ਦਾ ਸੰਕਲਪ ਮਨ ਦੇ ਵਿੱਚ ਨਹੀਂ ਹੈਗਾ ਸੀ। ਸਿਰਫ ਇੱਕ ਭੇਡ ਚਾਲ ਸੀ ਬਾਹਰ ਜਾਣ ਦੀ ਕਿ ਫਲਾਣਾ ਬਾਹਰ ਗਿਆ ਆ, ਉਹ ਇੱਦਾਂ ਰਹਿੰਦਾ ਉੱਥੇ। ਇੱਕ ਮਨ ਦੇ ਵਿੱਚ ਖਾਬਾਂ ਦੀ ਜਿਹੜੀ ਆ ਮੰਜ਼ਿਲ ਸੀ। ਉਸ ਮੰਜ਼ਿਲ ਨੂੰ ਦੇਖਦੇ ਹੋਏ ਆਪਣੇ ਘਰ ਪਰਿਵਾਰ ਦੇ ਵਿੱਚ ਗੱਲ ਕੀਤੀ ਕਿ ਬਈ ਮੈਂ ਬਾਹਰ ਜਾਣਾ ਚਾਹੁੰਦਾ ਆ। ਘਰ ਦੇ ਵਿੱਚ ਫਾਈਨੈਂਸ਼ੀਅਲ ਹਾਲਾਤ ਇੱਦਾਂ ਦੇ ਸੀ ਕਿ ਘਰ ਦੇ ਕਹਿੰਦੇ ਸੀ ਕਿ ਨਹੀਂ, ਇੱਥੇ ਹੀ ਕੰਮਕਾਰ ਕਰੋ ਜੋ ਕਰਨਾ ਆ, ਤੁਸੀਂ ਬਾਹਰ ਜਾ ਕੇ ਕੀ ਕਰਨਾ। ਫਿਰ ਇਹੀ ਗੱਲਬਾਤ ਮੈਂ ਆਪਣੇ ਚਾਚਾ ਜੀ ਦੇ ਨਾਲ ਕੀਤੀ। ਚਾਚਾ ਜੀ ਦਾ ਠੀਕ ਸੀ ਕੰਮਕਾਰ, ਉਹਨਾਂ ਨੇ ਕਿਹਾ ਕਿ ਪੁੱਤਰ ਤੈਨੂੰ ਜਿੰਨੇ ਪੈਸੇ ਚਾਹੀਦੇ ਆ ਤੂੰ ਮੇਰੇ ਕੋਲ ਲੈ, ਠੀਕ ਆ, ਤੂੰ ਆਪਣਾ ਜਿਹੜਾ ਸੁਪਨਾ ਪੂਰਾ ਕਰਨਾ ਆ ਤੂੰ ਆਪਣਾ ਕਰ ਲਾ। ਫਿਰ ਮੈਂ ਇਹ ਸਾਰੇ ਪੈਸੇ ਜਿਹੜੇ ਬਾਹਰ ਜਾਣ ਲਈ ਉਸ ਟਾਈਮ ਲੱਗਦੇ ਸੀ, ਤਕਰੀਬਨ ਤਕਰੀਬਨ ਚਾਰ ਪੰਜ ਲੱਖ ਰੁਪਈਆ ਲੱਗਦਾ ਸੀ ਦੋ ਹਜ਼ਾਰ ਨੌ ਦੇ ਵਿੱਚ, ਮੈਂ ਇਹ ਸਾਰੇ ਪੈਸੇ ਆਪਣੇ ਚਾਚਾ ਜੀ ਕੋਲ ਲੈ ਕੇ ਆਪਣਾ ਜਿਹੜਾ ਆ ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਜਿਹੜਾ ਸ਼ੁਰੂਆਤ ਕੀਤੀ। ਅਤੇ ਉਸ ਦੇ ਵਿੱਚ ਮੇਰਾ ਜਿਹੜਾ ਆ ਵੀਹਾਂ ਇੱਕੀਆਂ ਦਿਨਾਂ ਦੇ ਵਿੱਚ ਜਿਹੜਾ England ਦਾ ਜਿਹੜਾ ਸਟੂਡੈਂਟ ਵੀਜ਼ਾ ਲੱਗ ਕੇ ਆਇਆ। ਬੜੀ ਮਨ ਨੂੰ ਖੁਸ਼ੀ ਹੋਈ ਉਸ ਟਾਈਮ 'ਤੇ ਕਿ ਆਪਾਂ ਕੋਈ ਜ਼ਿੰਦਗੀ ਦੇ ਵਿੱਚ ਇੱਕ ਪਦਵੀ ਹਾਸਲ ਕਰਨ ਵਾਲਾ ਹੀ ਕੋਈ ਕੰਮ ਕੀਤਾ ਆ। ਮੈਂ ਹੁਣ ਆਪਣੇ ਘਰ ਦੀ ਨੁਹਾਰ, ਆਪਣੀ ਜ਼ਿੰਦਗੀ ਦੀ ਨੁਹਾਰ ਜਿਹੜੀ ਆ ਬਦਲਾਂਗਾ, ਵਿਦੇਸ਼ ਜਾਵਾਂਗਾ। ਪਰ ਜਦੋਂ ਮੈਂ England ਗਿਆ, England ਜਾ ਕੇ ਇੱਕ ਦੋ ਦਿਨ ਉੱਥੇ ਰੁਕਿਆ, ਫਿਰ ਜਿਹੜੇ ਰਿਸ਼ਤੇਦਾਰਾਂ ਨੇ ਖੜਿਆ ਸੀ ਉਹ ਵੀ ਮੈਨੂੰ ਕਿਤੇ ਕਮਰਾ ਲੈ ਕੇ ਉੱਥੇ ਛੱਡ ਆਏ, ਜਿੱਥੇ ਕਿ ਮੇਰਾ ਕਾਲਜ ਯੂਨੀਵਰਸਿਟੀ ਲਾਗੇ ਸੀ। ਉਹਨਾਂ ਨੇ ਬਹੁਤ ਵਧੀਆ ਮੇਰੇ ਨਾਲ ਵਿਹਾਰ ਕੀਤਾ, ਬੜਾ ਵਧੀਆ ਕੀਤਾ। ਪਰ ਉਸ ਸਟਰਗਲਿੰਗ ਪੀਰੀਅਡ ਵਿੱਚ ਜਿੱਥੇ ਮੈਨੂੰ ਅਕੋਮੋਡੇਸ਼ਨ ਮਿਲੀ, ਉਹ ਕੋਈ ਏਡੇ ਵਧੀਆ ਬੰਦੇ ਨਹੀਂ ਸੀ, ਸਾਰੇ ਸ਼ਰਾਬੀ ਕਬਾਬੀ, ਦਿਹਾੜੀਆਂ ਲਾਉਣ ਵਾਲੇ ਕਹਿ ਲਓ, ਜਾਂ ਕਹਿ ਲਓ ਕਿ ਬੜੇ ਹੀ ਮੇਰੇ ਤੋਂ ਇੱਕ ਵੱਖਰੇ ਸੁਭਾਅ ਵਾਲੇ, ਨੇਚਰ ਵਾਲੇ ਬੰਦੇ ਸੀ। ਮੈਨੂੰ ਕੋਈ ਜ਼ਿਆਦਾ ਉਹਨਾਂ ਦੇ ਵਿੱਚ ਕੰਫਰਟ ਫੀਲ ਨਹੀਂ ਹੋਇਆ, ਕੋਈ ਵਧੀਆ ਨਹੀਂ ਲੱਗਾ। ਫਿਰ ਮੈਂ ਆਪਣੇ ਤੌਰ 'ਤੇ ਹੀ, ਕੋਈ ਮੇਰਾ ਯਾਰ ਦੋਸਤ ਹੋਰ ਵੀ ਸੀ, ਉਹ England ਦੇ ਵਿੱਚ ਆਇਆ ਸੀ, ਮੈਂ ਉਹਨੂੰ ਕਾਲ ਕੀਤੀ। ਉਹ ਕਹਿੰਦਾ ਕਿ ਇੱਥੇ ਮੇਰੇ ਲਾਗੇ ਆ ਜਾ, ਇੱਥੇ ਅਕੋਮੋਡੇਸ਼ਨ ਕੋਈ ਲੱਭ ਲਾ। ਇਸ ਤਰ੍ਹਾਂ ਮੈਂ ਅਕੋਮੋਡੇਸ਼ਨ ਦੀ ਭਾਲ 'ਚ, ਠੀਕ ਹੈ, ਇਕੱਲਾ ਕਹਿਰਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭਟਕਦਾ ਰਿਹਾ ਅਤੇ ਉਹਦੇ ਕੋਲ ਵੀ ਗਿਆ, ਉਹਦੇ ਕੋਲ ਵੀ ਕੋਈ ਲਾਗੇ ਬੰਨੇ ਪ੍ਰਬੰਧ ਅਕੋਮੋਡੇਸ਼ਨ ਦਾ ਨਾ ਮਿਲਿਆ। ਫਿਰ ਉਸ ਤੋਂ ਬਾਅਦ ਇੱਕ ਅੰਕਲ ਸੀ, ਉਹ ਰਸਤੇ ਦੇ ਵਿੱਚ ਜਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਕੋਈ ਅਕੋਮੋਡੇਸ਼ਨ ਇੱਥੇ ਦੱਸ ਸਕਦੇ ਕੋਈ ਹੈਗੀ ਆ? ਉਹਨਾਂ ਕਿਹਾ, ਬੇਟਾ, ਮੇਰਾ ਟਾਈਮ ਜਿਹੜਾ ਆ job ਦਾ ਹੋ ਚੁੱਕਾ ਆ, ਮੈਂ ਲੇਟ ਹੋ ਚੁੱਕਾ ਆ, ਤੂੰ ਸ਼ਾਮ ਨੂੰ ਇਸ ਨੰਬਰ 'ਤੇ ਕਾਲ ਕਰ ਲਾ ਅਤੇ ਮੈਂ ਤੈਨੂੰ ਜਿਹੜਾ ਆ ਅਕੋਮੋਡੇਸ਼ਨ ਪ੍ਰੋਵਾਈਡ ਕਰਵਾ ਦਾਂਗਾ। ਚਲੋ, ਸਾਰਾ ਦਿਨ ਆਪਾਂ ਉੱਥੇ ਜਿਹੜਾ ਆ ਕੱਢਿਆ ਭੁੱਖੇ ਪਿਆਸੇ, ਠੀਕ ਹੈ ਜੀ, ਨਵੇਂ ਨਵੇਂ ਗਏ ਹਾਂ, ਕਿਉਂਕਿ pound ਖਰਚਣ ਨੂੰ ਵੀ ਜਿਹੜੇ ਆ ਇੰਡੀਆ ਦੇ ਪੈਸੇ ਜਿਹੜੇ ਆ ਉਹ ਮਾਂ ਬਾਪ ਨੇ ਤੇ ਘਰੋਂ ਦੇ ਕੇ ਤੋਰਿਆ, ਪਰ ਖਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਉਹ ਇੱਕ ਸਮਾਂ ਹੀ ਇੱਦਾਂ ਦਾ ਹੁੰਦਾ ਸੀ। ਫਿਰ ਆਪਾਂ ਜਿਹੜਾ ਆ ਉਸ ਅੰਕਲ ਨੇ ਸਾਨੂੰ ਅਕੋਮੋਡੇਸ਼ਨ ਦਵਾਈ। ਚਲੋ, ਆਪਣਾ ਸਮਾਨ ਸਮੂਨ ਲਿਆ ਕੇ ਉੱਥੇ ਮੂਵ ਹੋਏ। ਫਿਰ ਬਾਹਰ ਨਿਕਲ ਕੇ ਦੇਖਿਆ ਕਿ ਇੱਥੇ ਤੇ ਦੁਨੀਆਂਦਾਰੀ ਹੋ ਰਿਹਾ, ਇਹ ਉਹ ਦੁਨੀਆਂਦਾਰੀ ਨਹੀਂ ਹੈਗੀ ਜਿਹੜੀ ਅਸੀਂ ਆਪਾਂ ਖਾਬਾਂ ਵਾਲੀ England ਸੀ, ਜਿਹੜੀ ਇੱਕ England ਅਸੀਂ ਸੋਚਦੇ ਹਾਂ ਕਿ ਜਾਵਾਂਗੇ, ਉੱਥੇ ਆਹ ਵੀ ਚੀਜ਼ ਲੈ ਲਾਂਗੇ, ਉਹ ਵੀ ਲੈ ਲਾਂਗੇ, ਅਤੇ ਪਰ ਉੱਥੇ ਤੇ ਕੰਮ ਹੀ ਕੋਈ ਹੋਰ ਸੀ, ਠੀਕ ਹੈ। ਫਿਰ ਅੰਕਲ ਨੇ ਸਾਨੂੰ ਉੱਥੇ ਜਿਹੜੇ ਨਾਲ ਦੇ ਕਮਰੇ 'ਚ ਰਹਿੰਦੇ, ਉਹਨਾਂ ਨੇ ਰੈਕਮੈਂਡ ਕੀਤਾ ਕਿ ਪੁੱਤ, ਬਾਹਰ ਨਿਕਲੋ, ਕੰਮਕਾਰ ਕਰੋ ਆਪਣਾ ਅਤੇ ਫੇਰ ਹੀ ਤੁਸੀਂ ਤਰੱਕੀ ਕਰਦੇ, ਅੰਦਰ ਬਹਿ ਕੇ ਤੁਸੀਂ ਤਰੱਕੀ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਇੱਕ ਦਿਨ ਮੈਨੂੰ ਇੱਕ ਲੇਬਰ ਦਾ ਕੰਮ ਦਵਾਇਆ, ਜੋ ਕਿ ਤੀਜੀ ਮੰਜ਼ਿਲ ਦੇ ਉੱਤੇ ਇੱਟਾਂ ਚਾੜ੍ਹਨ ਦਾ ਕੰਮ ਸੀ, ਅਤੇ ਉਹ ਮੇਰੀ England ਦੇ ਵਿੱਚ ਪਹਿਲੀ ਦਿਹਾੜੀ ਸੀ, ਜਿਸ ਦੀ ਤਨਖਾਹ ਮੈਨੂੰ ਚਾਲੀ pound ਮਿਲੀ ਆ। ਅਤੇ ਉਹ ਚਾਲੀ pound ਅੱਜ ਤੱਕ ਮੈਂ ਜਿਹੜੇ ਆ ਖਰਚ ਨਹੀਂ ਸਕਿਆ, ਕਿਉਂਕਿ ਮੇਰੀ ਹਿੰਮਤ ਨਹੀਂ ਹੋਈ ਕਿ ਮੈਂ ਉਹ ਜਿਹੜੇ ਆ ਚਾਲੀ pound ਆ ਅੱਜ ਤੱਕ ਖਰਚ ਸਕਾਂ। ਫਿਰ ਉਹ ਦਿਹਾੜੀ ਲਗਾਉਣ ਤੋਂ ਬਾਅਦ ਸਮਝ ਆਇਆ ਕਿ ਇੱਥੇ ਤੇ ਕੰਮ ਕਰਨਾ ਬਹੁਤ ਔਖਾ ਆ। ਬਾਹਰ ਜਿਹੜੀ ਆ ਕੜਾਕੇ ਦੀ ਠੰਡ ਸੀ ਅਤੇ ਠੰਡ ਦੇ ਵਿੱਚ ਕੰਮ ਕਰਨਾ ਜਿਹੜਾ ਆ, ਕਦੀ ਇੱਥੇ ਆਪਾਂ ਜਿਹੜਾ ਆ ਕਾਨਾ ਭੰਨ ਕੇ ਵੀ ਦੋਹਰਾ ਨਹੀਂ ਕੀਤਾ, ਕੋਈ ਕੰਮਕਾਰ ਨਹੀਂ ਕੀਤਾ, ਅਤੇ ਉੱਥੇ ਜਾ ਕੇ ਇੱਕਦਮ ਜਿਹੜਾ ਆ ਕੰਮਕਾਰ ਕਰਨਾ ਪਿਆ। ਹਰ ਇੱਕ ਚੀਜ਼ ਦਿਹਾੜੀਆਂ ਲਾਉਣੀਆਂ ਪੈਣੀਆਂ ਜਾਂ ਪੜ੍ਹਾਈ ਦੇ ਨਾਲ ਨਾਲ ਆਪਾਂ ਕਾਲਜ ਵੀ ਜਾਣਾ, ਯੂਨੀਵਰਸਿਟੀ ਵੀ ਜਾਣਾ। ਸੋ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕੀਤਾ। ਫਿਰ ਜਿਹੜਾ ਕਿ ਮੈਂ ਥੋੜ੍ਹਾ ਜਿਹਾ ਕੰਪਿਊਟਰ ਦਾ ਕੰਮ ਜਾਣਦਾ ਸੀ, ਕਿਸੇ ਸੱਜਣ ਮਿੱਤਰ ਨੇ ਰੈਕਮੈਂਡ ਕੀਤਾ ਕਿ ਬਈ ਇੱਥੇ ਰੇਡੀਓ ਸਟੇਸ਼ਨ ਦੇ ਉੱਤੇ ਜਿਹੜਾ ਆ techinal ਅਸਿਸਟੈਂਟ ਦੀ ਲੋੜ ਆ। ਉਹ ਮੈਂ ਉੱਥੋਂ ਰੇਡੀਓ ਤੱਕ ਪਹੁੰਚ ਕੀਤੀ। ਰੇਡੀਓ 'ਤੇ ਪਹੁੰਚ ਕਰਨ 'ਤੇ ਉਹਨਾਂ ਨੇ ਕਿਹਾ ਕਿ ਸਾਡੀ ਇੱਕ ਆਹ techinal ਐਰਰ ਆ, ਜੇ ਤੁਸੀਂ ਇਹਨੂੰ ਸਹੀ ਕਰੋਗੇ ਤਾਂ ਅਸੀਂ ਤੁਹਾਨੂੰ ਜਿਹੜਾ ਆ job ਦੇ ਸਕਦੇ ਹਾਂ। ਮੈਂ ਉਹਨਾਂ ਦੀ ਉਹ ਟੈਕਨੀਕਲ ਜਿਹੜੀ ਪ੍ਰੋਬਲਮ ਸੀ ਉਹ ਹੱਲ ਕੀਤੀ। ਹੱਲ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਜਿਹੜੀ ਆ ਉੱਥੇ ਪੱਕੇ ਤੌਰ 'ਤੇ ਟੈਕਨੀਕਲ ਦੀ job ਦੇ ਦਿੱਤੀ। ਚਲੋ, ਇਸ ਦੇ ਨਾਲ ਮੇਰਾ ਜਿਹੜਾ ਆ ਰੋਟੀ ਪਾਣੀ ਉੱਥੇ ਚੱਲਣਾ ਜਿਹੜਾ ਸੁਖਾਲਾ ਹੋ ਗਿਆ, ਰੈਂਟ ਨਿਕਲਣਾ ਆਸਾਨ ਹੋ ਗਿਆ। ਫਿਰ ਉਸ ਤੋਂ ਬਾਅਦ ਇੱਕ ਦਿਨ ਉਹ ਜਿਹੜਾ ਰੇਡੀਓ ਹੈ, ਉਹ ਰੇਡੀਓ ਸੁੱਖ ਸਾਗਰ ਲੰਡਨ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਰਾਵਰ ਸਿੰਘ ਗਾਖਲ ਦਾ ਸੀ। ਉਹ ਇੱਥੋਂ ਜਲੰਧਰ ਦੇ ਇੱਕ ਪਿੰਡ ਤੋਂ ਬਿਲੋਂਗ ਕਰਦੇ ਆ, ਗਿੱਲ ਗਾਖਲ ਤੋਂ। ਉਹਨਾਂ ਨੇ ਆਪਣੇ ਰੇਡੀਓ ਦੇ ਉੱਤੇ ਪ੍ਰੋਗਰਾਮ ਚੱਲਦਾ ਪਿਆ ਸੀ, ਉਸ ਰੇਡੀਓ ਦੇ ਉੱਤੇ ਮੈਂ ਵੀ ਇੱਕ telicaller ਬਣ ਕੇ ਵਿੱਚ ਇੱਕ ਗੈਸਟ ਦੇ ਤੌਰ ਤੇ ਜਿਹੜਾ ਆ ਸ਼ਮੂਲੀਅਤ ਕੀਤੀ। ਉੱਥੇ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਮੇਰੇ ਵਿੱਚ ਕੁਆਲਿਟੀ ਲੱਗੀ, ਕੋਈ ਮੇਰੇ ਵਿੱਚ ਗੁਣ ਦਿਖਿਆ ਤੇ ਅਗਲੇ ਦਿਨ ਜਦ ਮੈਂ job ਤੇ ਗਿਆ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਬਈ ਰਾਤੀ ਬਹੁਤ ਬਾ ਕਮਾਲ ਕੀਤਾ ਰੇਡੀਓ ਦੇ ਉੱਤੇ, ਤੈਨੂੰ ਮੈਂ ਕੰਮ ਜ਼ਰੂਰ ਸਿਖਾਵਾਂਗਾ। ਫਿਰ ਉਹਨਾਂ ਨੇ ਮੈਨੂੰ ਜਿਹੜਾ ਆ ਰੇਡੀਓ ਦੇ ਕੁਝ ਰੂਲ ਐਂਡ ਰੈਗੂਲੇਸ਼ਨਸ ਦੱਸੇ ਤੇ ਉਹਦੇ ਬਾਰੇ ਜਿਹੜੀ ਆ ਪੜ੍ਹਾਈ ਕਰਾਈ। ਪੜ੍ਹਾਈ ਕਰਨ ਤੋਂ ਬਾਅਦ ਤਕਰੀਬਨ ਤਕਰੀਬਨ ਛੇ ਮਹੀਨਿਆਂ ਬਾਅਦ ਉਹਨਾਂ ਮੈਨੂੰ ਟ੍ਰੇਨਡ ਕਰਕੇ ਰੇਡੀਓ ਦੇ ਉੱਤੇ ਰੇਡੀਓ ਪ੍ਰੈਜ਼ੈਂਟਰ ਦਾ ਜਿਹੜਾ ਆ ਕੰਮ ਦਿੱਤਾ। ਫਿਰ ਮੈਂ ਜਿਹੜਾ ਆ ਲਗਾਤਾਰ ਡੇਢ ਸਾਲ ਉੱਥੇ ਜਿਹੜਾ ਆ ਰੇਡੀਓ ਪ੍ਰੈਜ਼ੈਂਟਰ ਦੀ job ਕਰਦਾ ਰਿਹਾ। ਇਸ ਤਰ੍ਹਾਂ ਮੇਰਾ ਵਧੀਆ ਗੁਜ਼ਾਰਾ ਚੱਲਦਾ ਗਿਆ। ਕਰਦੇ ਕਰਦੇ ਉਹਦੇ ਵਿੱਚ ਆਪਣੇ ਘਰ ਪਰਿਵਾਰ ਨੂੰ ਮਿਲਦੀ ਤਾਂਘ ਸੀ ਕਿ ਸਾਲ ਇੱਕ ਤੋਂ ਬਾਅਦ ਮੈਂ ਜਿਹੜਾ ਇੰਡੀਆ ਆਇਆ। ਇੰਡੀਆ ਆ ਕੇ ਮੈਂ ਆਪਣੇ ਜੋ ਘਰ ਦੇ ਹਾਲਾਤ ਦੇਖੇ, ਉਹ ਦੱਸਣਯੋਗ ਨਹੀਂ ਹੈਗੇ, ਕਿਉਂਕਿ ਸਭ ਤੋਂ ਪਿਆਰੀ ਮਾਂ ਹੁੰਦੀ ਆ ਤੇ ਮੇਰੀ ਮਦਰ ਨੂੰ ਜਿਹੜੀ ਸੀ ਕਿਡਨੀਆਂ ਦੀ ਪ੍ਰੋਬਲਮ ਹੋ ਚੁੱਕੀ ਸੀ। ਦਿਨ ਬਰ ਦਿਨ ਉਹ ਜਿਹੜੇ ਆ ਕਮਜ਼ੋਰ ਹੁੰਦੇ ਜਾ ਰਹੇ ਸੀ। ਸੋ ਮਨ ਨੂੰ ਬੜਾ ਵਿਰਾਗ ਲੱਗਾ, ਬੜਾ ਦੁੱਖ ਲੱਗਾ ਕਿ ਸਾਡਾ ਬਾਹਰ ਜਾਣ ਦਾ, ਕਮਾਈਆਂ ਕਰਨ ਦਾ ਕੀ ਫਾਇਦਾ ਆ ਜੇ ਮਗਰੋਂ ਮਾਂ-ਬਾਪ ਹੀ ਨਾ ਰਹਿਣ। ਸੋ ਉੱਥੋਂ ਹੀ ਨਿਸ਼ਚੈ ਕੀਤਾ ਕਿ ਆਪਾਂ ਜਿਹੜਾ ਆ ਆਪਣੇ ਜਿਹੜਾ ਆ ਘਰ ਵਾਪਸੀ ਆਉਣਾ ਆ, ਘਰ ਵਾਪਸ ਆ ਕੇ ਆਪਾਂ ਆਪਣੀ ਹੀ ਕੰਟਰੀ ਦੇ ਵਿੱਚ ਕੋਈ ਕੰਮ ਕਾਰ ਕਰਨਾ ਆ। ਫਿਰ ਤਕਰੀਬਨ ਤਕਰੀਬਨ ਮੈਂ ਛੇ ਮਹੀਨੇ ਹੋਰ England ਰਿਹਾ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਆਪਣੀ ਜਿਹੜੀ ਆ ਘਰ ਵਾਪਸੀ ਕੀਤੀ ਤੇ ਕੰਮਕਾਰ ਦੀ ਭਾਲ ਦੇ ਵਿੱਚ ਸੋਚਦਾ ਰਿਹਾ ਕਿ ਕਿਹੜਾ ਕੰਮ ਕਰ ਸਕਦਾ ਹਾਂ, ਕਿਹੜਾ ਨਹੀਂ ਕਰ ਸਕਦਾ। ਤੇ ਫਿਰ ਇੱਕ ਆਪਣੇ ਸਫ਼ਰ ਦੀ ਸ਼ੁਰੂਆਤ ਜਿਹੜੀ ਆ ਮੈਂ ਰੈਡੀਮੇਡ ਗਾਰਮੈਂਟ ਕੱਪੜੇ ਦੇ ਕੰਮ ਤੋਂ ਕੀਤੀ। ਰੈਡੀਮੇਡ ਗਾਰਮੈਂਟ ਜਿਹੜਾ ਕੱਪੜੇ ਦਾ ਕੰਮ ਸੀ, ਉਹਦੇ ਵਿੱਚ ਵੀ ਕੋਈ ਜੱਟ ਪਰਿਵਾਰ ਤੋਂ ਬਿਲੋਂਗ ਕਰਦਾ ਸਾਂ, ਕੋਈ ਐਡਾ ਮੈਨੂੰ ਕੋਈ ਤਜਰਬਾ ਨਹੀਂ ਹੈਗਾ ਸੀ, ਨਾ ਮੈਂ ਕਿਸੇ ਦੁਕਾਨ ਤੇ ਲੱਗਾ ਸਾਂ। ਬਸ ਜਿਵੇਂ ਕਿਸੇ ਨੇ ਦੱਸਤਾ ਕਿ ਦਿੱਲੀਓਂ ਮਾਲ ਆਉਂਦਾ ਆ ਤੇ ਦਿੱਲੀ ਨੂੰ ਆਪਾਂ ਤੁਰ ਪਏ ਪੈਸੇ ਲੈ ਕੇ ਘਰੋਂ, ਤੇ ਜੇ ਪਤਾ ਲੱਗਾ ਕਿ ਲੁਧਿਆਣਿਓਂ ਸਮਾਨ ਮਿਲਦਾ ਆ ਤੇ ਆਪਾਂ ਲੁਧਿਆਣੇ ਤੁਰ ਪਏ। ਕੋਈ ਵੀ ਕਿਸੇ ਤਰ੍ਹਾਂ ਦਾ ਜਾਣਕਾਰ ਨਹੀਂ ਹੈਗਾ ਸੀ, ਕੋਈ ਵੀ ਕਿਸੇ ਤਰ੍ਹਾਂ ਦਾ ਤਜਰਬਾ ਨਹੀਂ ਹੈਗਾ ਸੀ। ਨਾਲ ਦੀ ਨਾਲ ਹੀ ਕੁਝ ਜਿਹੜੇ ਸਾਡੇ ਜਿਹੜੇ ਸੜਨ ਵਾਲੇ ਕਹਿ ਲਓ ਜਾਂ ਕਹਿ ਲਓ ਕਿ ਜਿਹੜੇ ਚਾਹੁੰਦੇ ਨਹੀਂ ਸੀ ਕਿ ਇਹ ਬੱਚੇ ਜਿਹੜੇ ਤਰੱਕੀ ਕਰਨ, ਉਹਨਾਂ ਨੇ ਵੀ ਤਾਨੇ ਮਿਹਣੇ ਆਪਣੇ ਜਿਹੜੇ ਆ ਪੂਰੇ ਜ਼ੋਰਾਂ ਤੇ ਰੱਖੇ। ਕਦੇ ਉਹਨਾਂ ਕਹਿਣਾ ਇਹ ਕੱਛੀਆਂ ਬਨੈਣਾਂ ਵੇਚਣ ਲੱਗ ਪਿਆ। ਜੇ ਕੋਈ ਲਾਗਲੇ ਦੁਕਾਨਾਂ ਵਾਲਾ ਕੋਈ ਕੰਪੀਟੀਟਰ ਵੀ ਬਣਿਆ, ਉਹਨੇ ਕਹਿਣਾ ਇਹ ਜੱਟਾਂ ਦੇ ਮੁੰਡੇ ਆ, ਜਾਓ ਜਾ ਕੇ ਖਾਦ ਖੂਦ ਵੇਚੋ, ਕੋਈ ਦਵਾਈਆਂ ਦੀ ਦੁਕਾਨ ਪਾਓ, ਤੁਸੀਂ ਕਿਹੜੇ ਕੱਪੜੇ ਦੇ ਕੰਮ 'ਚ ਆ ਗਏ। ਕਿ ਲੋਕਾਂ ਨੂੰ ਵੀ ਉਹ business ਜਿਹੜਾ ਸੀ ਉਹ ਚੰਗਾ ਨਹੀਂ ਲੱਗਦਾ ਸੀ ਚੱਲਦਾ। ਸੋ ਅੰਤ ਵਿੱਚ ਉਹ business ਬੜਾ ਵਧੀਆ ਚੱਲਿਆ, ਪਰ ਜਿਹੜਾ ਆਪਣਾ ਮਨ ਸੀ ਅੰਦਰੋਂ ਉਹ ਕਿਤੇ ਨਾ ਕਿਤੇੋਂ ਨਹੀਂ ਸੀ ਸੰਤੁਸ਼ਟ, ਕਿਉਂਕਿ ਮਨ ਦੇ ਵਿੱਚ ਹਮੇਸ਼ਾ ਹੀ ਤਾਂਘ ਸੀ, ਚਾਹੇ England ਦੇ ਵਿੱਚ ਜਾ ਕੇ ਚਾਹੇ ਇੱਥੇ ਵਾਪਸ ਆ ਕੇ ਕਿ ਕੁਝ ਵੱਡਾ ਕਰਨਾ।
ਕੁਝ ਜਿਹੜੇ ਸਾਡੇ ਸਮਾਜਿਕ ਲੋਕ ਸੀ ਉਹ ਵੀ ਕਹਿੰਦੇ ਸੀ, ਫਾਦਰ ਸਾਹਿਬ ਨੂੰ ਕਹਿੰਦੇ ਤੁਸੀਂ ਨਿਆਣਿਆਂ ਨੂੰ ਕਿਹੜੇ ਕੰਮਾਂ 'ਚ ਲਾਤਾ, ਕਿਹੜੇ ਕੰਮਕਾਰ ਤੁਸੀਂ ਇਹਨਾਂ ਕੋਲ ਕਰਵਾਉਣ ਲੱਗ ਪਏ ਜੇ, ਤੁਸੀਂ ਚੰਗੇ ਭਲੇ ਪਰਿਵਾਰ ਦੇ ਵਿੱਚੋਂ ਹੈਗੇ ਜੇ, ਇਹ ਕਿਹੜੇ ਸ਼ਹਿਰੀਆਂ ਵਾਲੇ ਕੰਮ ਤੁਸੀਂ ਕਰਨ ਲੱਗ ਪਏ ਜੇ, ਕੱਲ੍ਹ ਨੂੰ ਇਹਨਾਂ ਨੂੰ ਕੋਈ ਨਿਆਣਿਆਂ ਨੂੰ ਸਾਕ ਨਹੀਂ ਦੇਣਾ, ਕਿਸੇ ਨੇ ਵਿਆਹ ਨਹੀਂ ਕਰਨਾ, ਕਿਸੇ ਨੇ ਕੁਝ ਨਹੀਂ ਕਰਨਾ। ਸੋ ਅੰਤ ਵਿੱਚ ਮਨ ਵੀ ਵਿੱਚੋਂ ਕਿਤੇ ਕਿਤੇ ਸੋਚਣਾ ਕਿ ਆਪਾਂ ਕਿਹੜੇ ਕੰਮ ਕਰ ਕਰਨ ਲੱਗ ਪਏ ਹਾਂ, ਆਪਣੇ ਵੀ ਮਨ 'ਚ ਆਉਣਾ, ਪਰ ਕੁਝ ਵੱਡਾ ਕਰਨ ਦਾ ਹਮੇਸ਼ਾ ਹੀ ਮਨ ਦੇ ਵਿੱਚ ਚਾਹਤ ਹੈਗੀ ਸੀ। ਉਹ ਬਾਹਰੋਂ ਆਉਣ ਦੇ ਕਰਕੇ ਸਾਡੇ ਕੋਲ ਬਹੁਤ ਸਾਰੇ ਲੋਕ ਬਾਹਰ ਜਾਣ ਲਈ ਸਲਾਹ ਮਸ਼ਵਰਾ ਲੈਣ ਆਉਂਦੇ ਸੀ। ਉਹ ਸਾਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ ਜਿਹੜਾ ਆ ਕਿਵੇਂ ਅਸੀਂ ਬਾਹਰ ਜਾ ਸਕਦੇ ਹਾਂ, ਤੁਸੀਂ England ਕਿਵੇਂ ਗਏ ਸੀ। ਉਹ ਸਾਰੇ ਪ੍ਰੋਸੈਸ ਦੱਸਦੇ ਦੱਸਦੇ ਇੱਕ ਦਿਨ ਮਨ ਦੇ ਵਿੱਚ ਖਿਆਲ ਆਇਆ ਕਿ ਕਿਉਂ ਨਾ ਆਪਾਂ ਜਿਹੜਾ ਆ ਇਹ ਕੰਮਕਾਰ ਬਾਹਰ ਦਾ ਹੀ ਕਰ ਲਈਏ। ਇਹ ਵਿਚਾਰ ਅਜੇ ਮਨ ਦੇ ਵਿੱਚ ਚੱਲ ਰਹੇ ਸੀ ਤੇ ਮੇਰੀ ਜਿਹੜੀ ਮਾਤਾ ਜੀ ਦੀ ਜਿਹੜੀ ਆ ਸਿਹਤ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਵਿਗੜ ਚੁੱਕੀ ਸੀ। ਉਹਨਾਂ ਦਾ ਕਹਿ ਲਓ ਕਿ ਅੰਤਿਮ ਸਮਾਂ ਜਿਹੜਾ ਆ ਬਹੁਤ ਨਜ਼ਦੀਕ ਆ ਗਿਆ ਸੀ। ਸੋ ਉਹਨਾਂ ਦਾ ਅਕਾਲ ਚਲਾਣਾ ਜਿਹੜਾ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋ ਗਿਆ। ਮਨ ਜਿਹੜਾ ਆ ਬੜਾ ਹੀ ਜਿਹੜਾ ਆ ਟੁੱਟਿਆ ਤੇ ਕੁਝ ਵੀ ਕੰਮ ਕੁਝ ਮਹੀਨੇ ਕਰਨ ਨੂੰ ਦਿਲ ਨਾ ਕੀਤਾ। ਫਿਰ ਇੱਕ ਵਾਰੀ ਮਨ ਨੂੰ ਸਮਝਾਇਆ ਕਿ ਜ਼ਿੰਦਗੀ ਇਸ ਤਰ੍ਹਾਂ ਨਹੀਂ ਰੁਕਦੀ, ਇਸ ਤਰ੍ਹਾਂ ਜਿਹੜਾ ਆ ਜ਼ਿੰਦਗੀ ਦੀਆਂ ਮੁਸ਼ਕਲਾਂ ਖਤਮ ਨਹੀਂ ਹੁੰਦੀਆਂ। ਆਪਣੇ ਆਪ ਨੂੰ ਫਿਰ ਇੱਕ ਵਾਰ ਤੋਂ ਜਿਹੜਾ ਆ ਖੜ੍ਹਾ ਕੀਤਾ ਤੇ ਆਪਣਾ ਇਮੀਗ੍ਰੇਸ਼ਨ ਦਾ ਜਿਹੜਾ ਕੰਮ ਆ ਉਸ ਦੀ ਸ਼ੁਰੂਆਤ ਕੀਤੀ। ਕੰਮਕਾਰ ਉਹ ਵੀ ਸਾਨੂੰ ਕੋਈ ਪ੍ਰੋਫੈਸ਼ਨਲ ਢੰਗ ਦੇ ਨਾਲ ਨਹੀਂ ਆਉਂਦਾ ਸੀ, ਕਿਉਂਕਿ ਫੇਰ ਜੱਟ ਪਰਿਵਾਰ ਤੋਂ ਜਿਹੜਾ ਆ ਬਿਲੋਂਗ ਕਰਦੇ ਸਾਂ, ਕੋਈ ਖੇਤੀਬਾੜੀ ਦਾ ਕੰਮ ਕਰਦਾ ਸੀ। business ਦੇ ਵਿੱਚ ਕੋਈ ਵੀ ਜਿਹੜਾ ਹੈ ਹੀ ਸਾਡੇ ਪਰਿਵਾਰ ਦੇ ਵਿੱਚੋਂ ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਨਾ ਕੋਈ ਮਾਸੜ ਕੋਈ ਵੀ ਕੰਮ ਨਹੀਂ ਕਰਦਾ ਸੀ। ਸਿਰਫ business ਦੇ ਵਿੱਚ ਕੁੱਦ ਪਏ, ਪਰ ਉਹਦੀ ਜਿਹੜੀ ਏ ਬੀ ਸੀ ਡੀ ਨਹੀਂ ਆਉਂਦੀ ਸੀ। ਇੱਕ ਵਾਰ ਇੱਦਾਂ ਹੋਇਆ ਮੇਰੇ ਨਾਲ ਕਿ ਕੋਈ agent ਸੀ, ਜਿੱਦਾਂ ਗਾਂਹ ਅਸੀਂ ਸਬ agent ਦੇ ਤੌਰ 'ਤੇ ਕੰਮ ਕਰਦੇ ਸਾਂ, ਉਸ agent ਨੇ ਸਾਡੇ ਕੋਲ ਆਪਣੇ ਅਕਾਊਂਟ ਦੇ ਵਿੱਚ ਪੈਸੇ ਪਵਾਏ ਅਤੇ ਬਾਅਦ ਵਿੱਚ ਉਹ ਸਾਨੂੰ ਜਿਹੜਾ ਆ WhatsApp ਤੋਂ ਬਲੋਕ ਕਰ ਗਿਆ, ਸਾਰੇ ਹੀ ਥਾਂ ਤੋਂ ਬਲੋਕ ਕਰ ਗਿਆ, ਨੰਬਰ ਬਲੋਕ ਕਰ ਗਿਆ ਅਤੇ ਪਤਾ ਲੱਗਾ ਕਿ ਸਾਨੂੰ ਸਾਡੇ ਨਾਲ ਠੱਗੀ ਹੋ ਗਈ ਹੈ। ਉਸ ਠੱਗੀ ਦੇ ਵਿੱਚੋਂ ਵੀ ਜਿਹੜਾ ਆ ਬੜਾ ਮਨ ਉਸ ਟਾਈਮ 'ਤੇ ਟੁੱਟਿਆ, ਰੋਇਆ ਕੁਰਲਾਇਆ। ਇਹੀ ਸੋਚਿਆ ਕਿ ਅੱਜ ਤੋਂ ਬਾਅਦ ਜੇ ਕੰਮ ਕਰਾਂਗੇ ਤਾਂ ਆਪਣੇ ਬਲ ਬੂਤੇ 'ਤੇ ਕਰਾਂਗੇ, ਆਪਾਂ ਕਿਸੇ ਤੋਂ ਜਿਹੜਾ ਆ ਕੰਮ ਨਹੀਂ ਕਰਾਉਣਾ। ਫਿਰ ਆਪਣੇ ਜਿਹੜੇ ਆ ਜਿਹੜੇ ਸਕਿੱਲ ਸੀ, ਆਪਣੀ ਜਿਹੜੀ ਜਿਹੜੀ study ਸੀ, ਜਿਹੜੀ ਬਾਰਾਂ ਤੱਕ ਹੀ ਪੜ੍ਹਿਆ ਹਾਂ, ਉਸ ਨੂੰ ਇੰਪਰੂਵ ਕੀਤਾ, graduation ਕੀਤੀ। graduation ਤੋਂ ਬਾਅਦ ਹੁਣ ਮੈਂ ਜਿਹੜਾ ਆ ਐਲ ਐਲ ਬੀ ਕਰ ਰਿਹਾ ਆ, ਠੀਕ ਹੈ ਜੀ। ਉਸ ਦੇ ਨਾਲ ਨਾਲ ਫਿਰ ਜਿਹੜਾ ਆ ਮੈਂ ਆਪਣਾ ਜਿਹੜਾ ਕੰਮਕਾਰ ਆ ਉਸ ਦੇ ਵਿੱਚ ਜਿਹੜੇ ਆ ਗੁਣ ਲਏ, ਸਕਿੱਲ ਲਏ, ਆਪਣੇ ਗੁਰੂ ਬਣਾਏ, ਠੀਕ ਹੈ ਜੀ, ਕੰਮਕਾਰ ਸਿੱਖਿਆ ਅਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਆ ਚੰਗਾ ਵਧੀਆ ਕਾਰੋਬਾਰ ਵੀ ਹੈ, ਚੰਗਾ ਵਧੀਆ ਨਾਮ ਵੀ ਹੈ ਮਾਰਕੀਟ ਦੇ ਵਿੱਚ। ਇੱਕ ਸਾਡਾ ਆਫਿਸ ਜਿਹੜਾ ਆ ਅੰਮ੍ਰਿਤਸਰ ਆ, ਦੂਜਾ ਚੰਡੀਗੜ੍ਹ ਹੈ। ਇਸ ਦੇ ਨਾਲ ਨਾਲ ਹੀ ਫਿਰ ਆਪਾਂ ਜਿਹੜਾ ਆ ਇੱਕ ਹੋਟਲ ਤਿਆਰ ਕੀਤਾ ਜਿਸ ਦਾ ਨਾਮ ਹੋਟਲ ਚਾਹਲ ਰੈਜੀਡੈਂਸੀ ਹੈ, ਤਰਨਤਾਰਨ ਰੋਡ 'ਤੇ ਹੈ ਅਤੇ ਉਹ ਵੀ ਆਪਣਾ ਜਿਹੜਾ business ਹੈ ਗੁਰੂ ਰਾਮਦਾਸ ਦੀ ਕਿਰਪਾ ਨਾਲ ਵਧੀਆ ਠੀਕ ਹੈ ਜੀ, ਪ੍ਰਫੁੱਲਤ ਹੋਇਆ। ਤੇ ਇੱਕ ਜਿਹੜਾ ਧੱਕਾ ਜਿਹੜਾ ਆ ਉਹ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਐਕਸੀਡੈਂਟ ਦੇ ਵਿੱਚ ਮੇਰੇ ਪਿਤਾ ਦੀ ਡੈਥ ਹੋਣ ਦੇ ਨਾਲ ਆਇਆ, ਜਿਸ ਦੇ ਵਿੱਚ ਮਨ ਇੱਕ ਵਾਰ ਫੇਰ ਟੁੱਟਿਆ ਤੇ ਕੋਈ ਵੀ ਕੰਮ ਜਿਹੜਾ ਆ ਤਿੰਨ ਚਾਰ ਮਹੀਨੇ ਪੰਜ ਮਹੀਨੇ ਕਰਨ ਨੂੰ ਨਹੀਂ ਦਿਲ ਕੀਤਾ। ਫੇਰ ਸੋਚਿਆ ਕਿ ਮਨਾ ਇਹ ਇੱਦਾਂ ਗੱਲ ਨਹੀਂ ਬਣਨੀ, ਜ਼ਿੰਦਗੀ 'ਚ ਜੇ ਹਾਰਿਆਂ ਤੇ ਹਾਰ ਹੀ ਜਾਵਾਂਗੇ, ਆਪਾਂ ਆ ਮੈਦਾਨ ਜਿੱਤਣ ਵਾਲੇ ਬੰਦੇ ਤੇ ਆਪਾਂ ਕੁਝ ਨਾ ਕੁਝ ਕਰਕੇ ਵਿਖਾਉਣਾ ਹੀ ਵਿਖਾਉਣਾ ਆ। ਸੋ ਫੇਰ ਇੱਕ ਵਾਰ ਤੋਂ ਆਪਣੇ ਆਪ ਨੂੰ ਲੈ ਕੇ ਤੁਰੇ, ਆਪਣੇ ਘਰ ਪਰਿਵਾਰ ਨੂੰ, ਛੋਟੇ ਭਰਾ ਸਾਰਿਆਂ ਨੂੰ ਲੈ ਕੇ ਤੁਰੇ ਤੇ ਕਾਮਯਾਬੀਆਂ ਦੀਆਂ ਬੁਲੰਦੀਆਂ ਦੇ ਵੱਲ ਕੂਚ ਕੀਤਾ। ਸੋ ਇਸ ਸਾਲ 'ਚ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਹੁਣ ਤੱਕ ਵੀ ਆਪਾਂ ਜਿਹੜਾ ਆ ਚਾਰ ਸੌ ਤੋਂ ਪੰਜ ਸੌ ਜਿਹੜਾ ਸਟੂਡੈਂਟ ਆ ਉਹ ਬਾਹਰ ਭੇਜ ਚੁੱਕੇ ਆ। ਤੇ ਇਸ ਦੇ ਨਾਲ ਨਾਲ ਹੀ ਮੇਰੀ ਇੱਕ ਇਹ ਵੀ ਸੁਝਾਅ ਆ ਸਾਰੇ ਹੀ ਵੀਰਾਂ ਨੂੰ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ ਕਿ ਬਾਹਰ ਜਾਣ ਦੇ ਨਾਲ ਨਾਲ ਤੁਸੀਂ ਜਿਹੜਾ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਡੌਂਕੀਆਂ ਲਾ ਕੇ, ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਕੇ ਸਾਰਾ ਕੁਝ ਤੁਸੀਂ ਜਿਹੜਾ ਇੱਕ ਚੰਗੇ ਭਵਿੱਖ ਲਈ ਕਰਦੇ ਜੇ, ਉਹ ਸਾਰੇ ਪੈਸੇ ਲਾ ਕੇ ਆਪਣੇ ਮਾਂ-ਬਾਪ, ਰਿਸ਼ਤੇਦਾਰ, ਭੈਣ ਭਰਾ ਸਾਰਾ ਕੁਝ ਤੁਸੀਂ ਛੱਡ ਕੇ ਇੱਕ ਚੰਗੀ ਚੀਜ਼ ਦੀ ਆਸ ਕਰਦੇ ਜੇ, ਇਹ ਕੋਈ ਪੱਕਾ ਨਹੀਂ ਹੈਗਾ ਕਿ ਤੁਹਾਨੂੰ ਉੱਥੇ ਚੰਗਾ ਹੀ ਮਿਲੇਗਾ। ਸੋ ਇਹ ਸਾਰੀ ਸਿੱਖਿਆ ਆ ਉਹਨਾਂ ਸਾਰੇ ਨੌਜਵਾਨਾਂ ਨੂੰ ਮੇਰੀ ਕਿ ਤੁਸੀਂ ਆਪਣਾ ਉਹ ਪੈਸਾ ਆਪਣੀ ਕੰਟਰੀ ਦੇ ਵਿੱਚ ਲਾ ਕੇ ਆਪਣੇ ਆਪ ਨੂੰ ਚੰਗੀ ਤਰੀਕੇ ਦੇ ਨਾਲ ਸਟੈਬਲਿਸ਼ ਕਰ ਸਕਦੇ ਜੇ। ਸਿਰਫ ਇਹ ਆ ਕਿ ਤੁਹਾਨੂੰ ਆਪਣੇ ਜਿਹੜੇ ਸਕਿੱਲ ਡਿਵੈਲਪ ਕਰਨਾ ਚਾਹੋਗੇ। ਦੂਜੇ ਹੱਥ ਮੈਂ ਇਹ ਵੀ ਕਹਿਣਾ ਆ ਕਿ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤੇ ਆਪਣਾ ਕੋਈ ਚੰਗਾ ਸਕਿੱਲ ਤੁਹਾਡੇ ਕੋਲ ਹੋਣਾ ਚਾਹੀਦਾ ਆ, ਤੁਸੀਂ ਉਹ ਸਿੱਖ ਕੇ ਜਾਓ ਤਾਂ ਜੋ ਉੱਧਰ ਜਾ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ, ਕੋਈ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਜੇ ਤੁਸੀਂ ਜਾਣਾ ਵੀ ਆ ਤੇ ਚੰਗੀ education ਲਈ ਜਾ ਸਕਦੇ ਜੇ, ਤੁਸੀਂ ਕੋਈ doctor ਬਣ ਜਾ ਸਕਦੇ ਜੇ, ਤੁਸੀਂ ਕੋਈ ਇੰਜੀਨੀਅਰ ਬਣ ਜਾ ਸਕਦੇ ਜੇ, ਕੋਈ scientist ਬਣ ਜਾ ਸਕਦੇ ਜੇ, ਬੇਸ਼ੱਕ ਜਾਓ। ਪਾਇਲਟ ਦਾ ਕੋਰਸ ਕਰਨ ਜਾਣਾ ਚਾਹੁੰਦੇ ਜੇ, ਬੇਸ਼ੱਕ ਜਾਓ। ਉਹ ਚੰਗੀ ਉੱਚ ਸਿੱਖਿਆ ਹਾਸਲ ਕਰਕੇ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਖੁਸ਼ਹਾਲ ਕਰੋ, ਆਪਣੇ ਇੱਥੇ ਪਰਿਵਾਰ ਨੂੰ ਖੁਸ਼ਹਾਲ ਕਰੋ, ਕਿਉਂਕਿ ਤੁਹਾਡੀ ਅਸਲੀ ਖੁਸ਼ੀ ਉਦੋਂ ਹੀ ਹੈ ਜਦੋਂ ਤੁਸੀਂ ਆਪਣੇ ਮਾਂ-ਬਾਪ ਨੂੰ ਖੁਸ਼ ਕਰੋਗੇ, ਤੁਸੀਂ ਆਪਣੇ ਘਰ ਪਰਿਵਾਰ ਨੂੰ ਪ੍ਰਫੁੱਲਤ ਕਰੋਗੇ। ਸੋ ਅੰਤ ਦੇ ਵਿੱਚ ਜੋਸ਼ ਟਾਕ ਵਾਲਿਆਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਆਪਣੀ ਇਸ ਜਿਹੜੀ ਆ ਜ਼ਿੰਦਗੀ ਦੇ ਸੰਘਰਸ਼ ਦੀ ਗੱਲਬਾਤ ਤੁਹਾਡੇ ਅੱਗੇ ਰੱਖਣ ਲਈ ਦਿੱਤੀ। ਤੁਹਾਡੇ ਸਾਰਿਆਂ ਹੀ ਸਰੋਤਿਆਂ ਦਾ ਮੈਂ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं कैशबैक अपने हर ऑनलाइन ऑर्डर पे। आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। CashKaro App पे आपको इन सभी वेबसाइट पर और अन्य पंद्रह सौ ब्रांड्स पर पचास परसेंट तक का कैशबैक मिलता है। हमें बस CashKaro App पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक।
ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके कैश करो वॉलेट में ऐड हो जाएगा, जो कंफर्मेशन पे आप बहुत आसानी से अपने Amazon पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले कैश करो पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।